ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਜਿਨ੍ਹਾਂ ਦੇ ਰੂਪ ਨੇ ਸੋਹਣੇ, ਭਾਗ ਪਹਿਲਾ। ਇਸ ਕਹਾਣੀ ਨੂੰ ਲਿਖਿਆ ਹੈ ਕਿਰਨਦੀਪ ਕੌਰ ਭਾਈ ਰੂਪਾ ਜੀ ਨੇ। ਪਿੰਡ ਦੀ ਫਿਰਨੀ ਤੇ ਖੇਡਦੇ ਨਿੱਕੇ-ਨਿੱਕੇ ਜਵਾਕਾਂ ਦੇ ਚਿਹਰਿਆਂ ਤੇ ਚੜ੍ਹੇ ਆਉਂਦੇ ਬੱਦਲਾਂ ਦੀ ਵੱਖਰੀ ਹੀ ਖੁਸ਼ੀ ਸੀ। ਮੀਂਹ ਹਨੇਰੀਆਂ ਦੀ ਰੁੱਤ ਸੀ। ਅਸਮਾਨੀ ਬੱਦਲ ਕਦੇ ਚੜ੍ਹ ਕੇ ਆਉਂਦਾ ਹੈ ਅਸਮਾਨ ਨੂੰ ਗੰਧਲਾ ਜਾਂ ਕਦੇ ਮੀਂਹ ਪਾ ਦਰੱਖਤਾਂ ਉੱਪਰ ਚੜ੍ਹਿਆ ਘੋਟਾ ਕਦੋਂ ਲਾਹ ਦਿੰਦਾ, ਕੋਈ ਪਤਾ ਨਹੀਂ ਸੀ। ਪਰ ਵਗਦੀਆਂ ਲੂਆਂ ਤੋਂ ਤੰਗ ਆਏ ਜਵਾਕ, ਬਜ਼ੁਰਗ ਤੇ ਤ੍ਰੀਮਤਾਂ ਮੀਂਹ ਨੂੰ ਲੋਚ ਰਹੇ ਸਨ। ਸਵੇਰ ਦਾ ਹੀ ਮੌਸਮ ਵਿੱਚ ਵੱਟ ਸੀ। ਲੰਬੜਾਂ ਦੀ ਮੋਟਰ ਤੇ ਚੰਗਾ ਮੇਲਾ ਲੱਗਿਆ ਹੋਇਆ ਸੀ। ਭਾਂਤ-ਭਾਂਤ ਦੇ ਅਮਲੀ ਤੇ ਉਹਨਾਂ ਦੇ ਨਾਲ ਭੇਡਾਂ ਆਲਾ ਮਾਹਣਾ, ਮਲਕੀਤ ਆਦਿ ਜਣੇ ਚੁੱਲ੍ਹੇ ਧਰੇ ਕੁੱਕੜ ਵੱਲ ਵੇਖ ਕੇ ਲਾਲਾਂ ਸੁੱਟ ਰਹੇ ਸਨ। ਲੰਬੜਾਂ ਦੇ ਘਰ ਕਈ ਵਰ੍ਹਿਆਂ ਮਗਰੋਂ ਰੱਬ ਨੇ ਮੁੰਡੇ ਦੀ ਦਾਤ ਬਖ਼ਸ਼ੀ ਸੀ, ਜਿਹਦੀ ਖੁਸ਼ੀ ਵਿੱਚ ਅੱਜ ਭੈਲੇ ਨੇ ਸਾਰਿਆਂ ਨੂੰ ਮੋਟਰ ਤੇ ਹੀ ਸੱਦ ਲਿਆ ਸੀ। ਬੱਦਲਾਂ ਦੀ ਗੜਗੜਾਹਟ ਤੋਂ ਇੱਕ ਮੁਰਦੜਾ ਜਿਹਾ ਅਮਲੀ ਬੋਲਿਆ, "ਲੈ ਬਈ, ਆਹ ਬੱਦਲਾਂ ਨੇ ਵੀ ਹੁਣੇ ਰੰਗ 'ਚ ਭੰਗ ਪਾਉਣਾ ਸੀ, ਇਹ ਵੀ ਅਮਲੀਆਂ ਦੇ ਹੱਡ ਠਾਰ ਕੇ ਹੀ ਖੁਸ਼ ਆ। ਸ਼ਰਾਬ ਪੀਣੀ ਕਿਹੜਾ ਸੌਖੀ ਆ, ਇਹ ਪਹਿਲਾਂ ਭੁੱਕੀ ਦਾ ਨਸ਼ਾ ਲਾਹੁੰਦੀ ਆ, ਫੇਰ ਆਪਣਾ ਸਰੂਰ ਦਿੰਦੀ ਆ।" "ਇਹ ਨਾ ਕਹਿ ਓਏ, ਇਹ 13ਵਾਂ ਰਤਨ ਆ, ਦੇਵਤਿਆਂ ਨੇ ਸਮੁੰਦਰ ਰਿੜਕਿਆ ਸੀ, ਫੇਰ ਨਿਕਲੀ ਆ ਇਹ ਸਮੁੰਦਰ 'ਚੋਂ, ਹੁਣ ਜਣਾ-ਖਣਾ ਹੀ ਕੱਢਦਾ ਰਹਿੰਦਾ।" "ਲੈ ਅਮਲੀਆ, ਚੰਗਾ ਸਮਾਂ ਦੀ ਠੰਢ 'ਚ ਹੀ ਚੰਗਾ ਲੱਗਦਾ ਦਾਰੂ ਪਿਆਲਾ ਤੇ ਕੁੱਕੜ," ਦੂਜੇ ਅਮਲੀ ਨੇ ਕਿਹਾ। ਮਾਹਣੇ ਨੇ ਦੋਹੇਂ ਹੱਥਾਂ ਦੀਆਂ ਹਥੇਲੀਆਂ ਨੂੰ ਅੱਖਾਂ ਵੱਲ ਲਾ ਤਾਂਹ ਨਿਗਾਹ ਮਾਰ ਕੇ ਵੇਖਿਆ, ਕਾਲੀ ਘਟਾ ਚੜ੍ਹੀ ਆਉਂਦੀ ਸੀ। ਫ਼ਸਲ ਦਾ ਕੋਈ ਡਰ ਨਹੀਂ ਸੀ, ਕਿਉਂਕਿ ਸਭ ਨੇ ਦਾਣੇ ਆਪਣੇ ਭੜੋਲਿਆਂ ਵਿੱਚ ਪਾ ਲਏ ਸੀ ਤੇ ਨਰਮੇ ਕਪਾਹ ਹਜੇ ਠਹਿਰ ਕੇ ਬੀਜਣੇ ਸੀ। ਪਰ ਫਿਰ ਵੀ ਮਾਹਣਾ ਉਦਾਸ ਸੀ, ਖ਼ੌਰੇ ਉਸ ਨੂੰ ਕੋਈ ਫ਼ਿਕਰ ਸੀ। ਇੱਕਦਮ ਆਏ ਹਵਾ ਦੇ ਬੁੱਲੇ ਨੇ ਸਿਲਵਰ ਦੇ ਪਤੀਲੇ ਉੱਪਰ ਧਰੀ ਪਲੇਟ ਵਗਾਹ ਕੇ ਮਾਰੀ। ਮਾਹਣਾ ਛੇਤੀ ਦੇਣੇ ਪਤੀਲੀ ਚੱਕ ਕੇ ਮੋਟਰ ਆਲੇ ਕੋਠੇ ਵਿੱਚ ਲੈ ਗਿਆ। ਸਾਰਿਆਂ ਨੇ ਰੱਜ ਕੇ ਦਾਰੂ ਪੀਤੀ, ਪਰ ਮਾਹਣਾ ਦਾਰੂ ਪੀਂਦਿਆਂ ਵੀ ਕਿਸੇ ਡੂੰਘੀ ਸੋਚ ਵਿੱਚ ਸੀ। ਮਾਹਣਾ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਸੁਭਾਅ ਦਾ ਬੜਾ ਹੀ ਸਰਲ ਸੀ। ਪੈਲੀ ਵੀ ਚੰਗੀ ਸੀ, ਪਰ ਬੈਂਕ ਵਜੋਂ ਹੀ ਉਹਨੇ ਭੇਡਾਂ ਤੇ ਬੱਕਰੀਆਂ ਪਾਲੀਆਂ ਸਨ। ਜਵਾਨ ਹੋਏ ਮਾਹਣੇ ਨੂੰ ਵੇਖ ਹਰ ਜ਼ਨਾਨੀ ਉਹਦੇ ਉੱਪਰ ਦੰਦ-ਕਥਾ ਕਰਦੀ ਸੀ, ਪਰ ਮਾਹਣਾ ਔਰਤ ਵਾਲੇ ਪਾਸਿਓਂ ਵੀ ਨਹੀਂ ਸੀ ਲੰਘਦਾ। ਮਾਹਣੇ ਦਾ ਜਦੋਂ ਵਿਆਹ ਹੋਇਆ ਤਾਂ ਰੱਬ ਨੇ ਉਹਦੇ ਵਰਗੀ ਹੀ ਔਰਤ ਉਹਦੇ ਲੇਖਾਂ ਵਿੱਚ ਲਿਖੀ ਸੀ। ਬਹੁਤ ਚੰਗੇ ਸੁਭਾਅ ਵਾਲੀ। ਮੇਲੇ ਦਾ ਮਾਹਣੇ ਦੀ ਜ਼ਿੰਦਗੀ ਵਿੱਚ ਆਉਣਾ ਉਹਨੂੰ ਇੱਕ ਸੁਪਨਾ ਲੱਗ ਰਿਹਾ ਸੀ। ਮਾਹਣੇ ਦੇ ਤਿੰਨ ਪੁੱਤਰ, ਪਰ ਰੀਝਾਂ ਨਾਲ ਮੇਲੇ ਨੇ ਰੱਥ ਤੋਂ ਮੰਗੀ ਧੀ ਉਹਦੀ ਝੋਲੀ ਨਾ ਪਾਈ।
ਤਿੰਨੇ ਮੁੰਡੇ 2 ਸਾਲ ਦੀ ਵਿੱਥੀ ਦੇ ਸੀ। ਜਦੋਂ ਵੱਡਾ ਮੁੰਡਾ 10 ਕੁ ਸਾਲ ਦਾ ਹੋਇਆ ਤਾਂ ਮੇਲੇ ਦੀ ਕਿਸੇ ਬਿਮਾਰੀ ਕਰਕੇ ਮੌਤ ਹੋ ਗਈ। ਆਂਢ-ਗੁਆਂਢ ਨੇ ਮਾਹਣੇ ਨੂੰ ਬਥੇਰਾ ਜ਼ੋਰ ਲਾਇਆ, ਉਹ ਜਵਾਕਾਂ ਦੀ ਖਾਤਰ ਦੂਜਾ ਵਿਆਹ ਕਰ ਲਵੇ, ਪਰ ਮਾਹਣੇ ਨੇ ਵਿਆਹ ਨਾ ਕਰਵਾਇਆ, ਕਿਉਂਕਿ ਉਹਦਾ ਮੰਨਣਾ ਸੀ ਕਿ ਵਿਆਹ ਤੋਂ ਬਾਅਦ ਬੇਗਾਨੀ ਮਾਂ ਦੂਜੇ ਜਵਾਕਾਂ ਦੀ ਮਾਂ ਨਹੀਂ ਬਣ ਸਕਦੀ। ਮਾਹਣਾ ਆਪਦੇ ਹੱਥ ਸਾੜ ਜਵਾਕਾਂ ਦਾ ਢਿੱਡ ਭਰਦਾ। ਵੱਡਾ ਮੁੰਡਾ ਸੁੱਖਾ ਆਪਣੇ ਬਾਪੂ ਨੂੰ ਇੰਜ ਕਰਦੇ ਵੇਖਦਾ ਤਾਂ ਨਾਲ ਨਿੱਕਾ-ਮੋਟਾ ਕੰਮ ਕਰਵਾ ਦਿੰਦਾ ਸੀ। ਸੁੱਖੇ ਨੇ ਆਪਣੇ ਦੋਹੇਂ ਛੋਟੇ ਭਰਾਵਾਂ ਨੂੰ ਬਾਪੂ ਤੋਂ ਪੁੱਛ ਕੇ ਸਕੂਲ ਦਾਖ਼ਲ ਕਰਵਾ ਦਿੱਤਾ। ਕਦੇ-ਕਦਾਈਂ ਮਾਹਣਾ ਸੁੱਖੇ ਨੂੰ ਵੇਖ ਕੇ ਰੋ ਪੈਂਦਾ ਕਿ ਆਹ ਜਵਾਕ ਦੇ ਸਿਰ ਕਿੱਡੀ ਕਬੀਲਦਾਰੀ ਪੈ ਗਈ ਆ। ਆਪਣੇ ਮਨ ਨੂੰ ਦਿਲਾਸਾ ਦੇ ਕੇ ਮਾਹਣਾ ਫਿਰ ਹਿੰਮਤ ਕਰਕੇ ਕੰਮ ਵਿੱਚ ਜੁਟ ਜਾਂਦਾ। ਇੰਜ ਧੂਆ-ਘੜੀਸੀ ਨਾਲ ਹੀ ਮਾਹਣੇ ਦੇ ਤਿੰਨੋਂ ਪੁੱਤ ਗੱਭਰੂ ਹੋ ਗਏ। ਅੱਜ ਜਦੋਂ ਉਹ ਵੱਟ ਨਾਲ ਵੱਟ ਸਾਂਝੀ 'ਤੇ ਆਪਣੇ ਯਾਰ ਭੈਲੇ ਕੋਲ ਮੀਟ ਰਿੰਨ੍ਹ ਰਿਹਾ ਸੀ ਤਾਂ ਉਹਨੂੰ ਯਾਦ ਆਇਆ ਕਿ ਕਿਵੇਂ ਆਹੀ ਰੁੱਤ ਵਿੱਚ ਉਹਦੀ ਮੇਲੋ ਉਹਦੇ ਤੋਂ ਵਿਛੜ ਗਈ ਸੀ। ਦਿਨ ਤਾਂ ਹਜੇ ਕੁਝ ਵੀ ਨਹੀਂ ਸੀ ਹੋਇਆ, ਪਰ ਮੀਂਹ-ਹਨੇਰੀ ਦੇ ਮੌਸਮ ਨੇ ਘੁੱਪ ਹਨੇਰਾ ਕਰ ਦਿੱਤਾ ਸੀ। ਮਾਹਣੇ ਨੇ ਦੂਰੋਂ ਆਉਂਦੇ ਆਪਣੇ ਪੁੱਤ ਸੁੱਖੇ ਨੂੰ ਵੇਖਿਆ ਤਾਂ ਭੈਲੇ ਤੋਂ ਇਜਾਜ਼ਤ ਲੈ ਕੇ ਉਹ ਸੁੱਖੇ ਨਾਲ ਰਲ ਗਿਆ। ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ ਦੋਹੇਂ ਪਿਓ-ਪੁੱਤ ਘਰ ਪਹੁੰਚੇ ਤਾਂ ਮਾਹਣੇ ਨੇ ਵੇਖਿਆ ਕਿ ਵਿਹੜੇ ਵਿੱਚ ਲੱਗੀ ਨਿੰਮ ਦਾ ਇੱਕ ਮੋਟਾ ਟਾਹਣਾ ਟੁੱਟ ਗਿਆ ਏ। ਛੋਟੇ ਮੁੰਡੇ ਗਿੰਦਾ ਤੇ ਬੀਰੂ ਦੋਹੇਂ ਹੀ ਟਾਹਣੇ ਨੂੰ ਇੱਕ ਪਾਸੇ ਲਾਉਣ ਦਾ ਯਤਨ ਕਰ ਰਹੇ ਸੀ। "ਓਏ, ਤੇਰੇ ਵਿੱਚ ਤਾਂ ਜ਼ੋਰ ਜਮਾਂ ਈ ਨਹੀਂ, ਤੈਥੋਂ ਨਹੀਂ ਚੁੱਕਿਆ ਜਾਣਾ ਇਹ ਟਾਹਣਾ। ਤੂੰ ਛੱਡ ਦੇ, ਤੇਰੇ ਨਾਲੋਂ ਤਾਂ ਬਾਪੂ ਹੀ ਚੰਗਾ।" ਗਿੰਦੇ ਨੇ ਸ਼ਰਾਰਤ ਨਾਲ ਬੀਰੂ ਨੂੰ ਕਿਹਾ। "ਚੱਲ ਤੇਰਾ ਵਿਆਹ ਤਕੜੀ ਜਿਹੀ ਕੁੜੀ ਨਾਲ ਕਰ ਦਾਂਗੇ, ਕਿਉਂ ਬਾਪੂ, ਠੀਕ ਕਿਹਾ ਨਾ ਮੈਂ?" ਬੀਰੂ ਨੇ ਵੀ ਆਪਣੀ ਚਲਾਈ। ਦੋਹਾਂ ਦੀਆਂ ਗੱਲਾਂ ਸੁਣ ਕੇ ਸੁੱਖਾ ਤੇ ਬਾਪੂ ਹੱਸ ਪਏ। "ਮਾਹਣਾ ਪੁੱਤ, ਰੋਟੀ-ਟੁੱਕ ਕਰ ਲਿਆ?" "ਹਾਂ ਬਾਪੂ, ਰੋਟੀ ਪਕਾ ਕੇ ਰੱਖੀ ਪਈ ਆ, ਆ ਜਾ ਸਾਰੇ ਇਕੱਠੇ ਖਾਵਾਂਗੇ।" ਗੁਆਂਢ ਵਿੱਚੋਂ ਕਿਸੇ ਘਰੋਂ ਆਉਂਦੀ ਪੱਕਦੇ ਪੂੜਿਆਂ ਦੀ ਵਾਸ਼ਨਾ ਨੇ ਗਿੰਦੇ ਨੂੰ ਫਿਰ ਬੁਲਾ ਹੀ ਦਿੱਤਾ। "ਓ ਬਾਈ ਸੁੱਖਿਆ, ਵਿਆਹ ਕਰਾ ਲਾ ਨਾ ਯਾਰ, ਅਸੀਂ ਵੀ ਪੂੜੇ ਖਾ ਲਵਾਂਗੇ ਕਦੇ ਭਰਜਾਈ ਦੇ ਹੱਥੋਂ।" ਦਰਵਾਜ਼ਿਓਂ ਆਉਂਦੀ ਮਾਹਣੇ ਦੀ ਭਰਜਾਈ ਨੇ ਗੱਲ ਵਿੱਚ ਗੱਲ ਮਿਲਾਈ। "ਹੋਰ ਕੀ ਆ, ਹੁਣ ਤਾਂ ਮੇਰਿਆ ਦਿਉਰਾ ਕਰ ਇਹਦਾ ਵਿਆਹ, ਹੁਣ ਤੂੰ ਕਿਉਂ ਔਖਾ ਹੋਈ ਜਾਨਾਂ? ਮੈਂ ਤਾਂ ਕਹਿਨੀ ਆਂ, ਮੇਰੀ ਨੂੰਹ ਜਿਹੜੀ ਰਿਸ਼ਤੇ ਨੂੰ ਕਹਿੰਦੀ ਆ, ਉਹ ਆਪਾਂ ਲੈ ਨਾ ਲਈਏ?" "ਅੱਛਾ ਤਾਈ, ਮੈਂ ਵੀ ਕਹਾਂ ਅੱਜ ਸੂਰਜ ਕਿੱਧਰੋਂ ਨਿਕਲ ਆਇਆ, ਤਾਈ ਉਹ ਵੀ ਸਾਡੇ ਘਰ ਪੂੜੇ ਲੈ ਕੇ ਆਈ ਆ। ਹੁਣ ਪਤਾ ਲੱਗਿਆ ਤੂੰ ਤਾਂ ਆਪਣੀ ਉਂਗਲ ਖੱਟੀ ਕਰਾਉਣ ਨੂੰ ਫਿਰਦੀ ਆਂ।" ਮਾਹਣੇ ਨੇ ਆਪਣੇ ਪੁੱਤ ਨੂੰ ਝਿੜਕਿਆ ਤੇ ਬਿਸ਼ਨੀ ਨੂੰ ਰਿਸ਼ਤਾ ਕਰਾਉਣ ਲਈ ਹਾਂ ਕੀਤੀ। ਗਿੰਦਾ ਤੇ ਬੀਰੂ ਦੋਹੇਂ ਭਰਾ ਦੇ ਵਿਆਹ ਦੇ ਨਾਂ 'ਤੇ ਖੁਸ਼ ਹੋ ਗਏ। ਬਿਸ਼ਨੀ: "ਚੱਲ ਮਾਂ ਵਾਰੇ ਆ, ਤੀਵੀਂ ਬਿਨਾਂ ਘਰ ਸੁੰਨਾ ਲੱਗਦਾ ਦਿਉਰਾ। ਨੂੰਹ ਦੱਸਦੀ ਸੀ ਵੀ ਬਹੁਤ ਚੰਗੀ ਕੁੜੀ ਆ, ਚੰਗੇ ਭਾਗ ਲਿਆਈ ਤਾਂ ਸਭ ਠੀਕ ਹੋਜੂ।"
ਤੈਨੂੰ ਤਾਂ ਪਤਾ ਬਿਸ਼ਨੀਏ, ਸਾਰਾ ਕੁਝ ਭਾਈ ਇਹਨਾਂ ਦਾ ਹੀ ਆ, ਪੰਜ ਕਰਨ ਚਾਹੇ 50 ਕਰਨ। ਆਪਾਂ ਨਿੱਫਰ ਫੰਡ ਹੋ ਜਾਂਗੇ, ਇਹ ਸਾਂਭਣ ਆਪਦੀ ਕਬੀਲਦਾਰੀ। ਭਾਵੇਂ ਦੋ-ਦੋ ਸਾਲਾਂ ਦਾ ਤਿੰਨ ਭਰਾਵਾਂ ਦੀ ਉਮਰ ਦਾ ਫ਼ਰਕ ਸੀ, ਪਰ ਤਿੰਨੇ ਹੀ ਲੈਨ 'ਚ ਲਾਏ ਬਰਾਬਰ ਦੇ ਲੱਗਦੇ ਸੀ। ਚੌੜੀਆਂ ਛਾਤੀਆਂ, ਮੱਲਾਂ ਵਰਗੇ ਪੱਟ, ਵੱਡੇ-ਵੱਡੇ ਕੱਦ। ਆਪਣੇ ਪੁੱਤਾਂ ਵੱਲ ਵੇਖ ਮਾਹਣਾ ਮਾਣ ਮਹਿਸੂਸ ਕਰਦਾ ਸੀ। ਚਾਅ ਦਾ ਵੀ ਐਬ ਨਹੀਂ ਸੀ ਤਿੰਨਾਂ ਪੁੱਤਾਂ ਨੂੰ। ਗਿੰਦਾ ਤੇ ਵੀਰੂ ਪੰਜ-ਪੰਜ ਜਮਾਤਾਂ ਪਾਸ ਕਰਕੇ ਸਕੂਲੋਂ ਹਟ ਗਏ ਸਨ। ਸੁੱਖੇ ਨੇ ਬਥੇਰਾ ਜ਼ੋਰ ਲਾਇਆ ਕਿ ਹੋਰ ਪੜ੍ਹ ਲਓ, ਪਰ ਉਹ ਅੱਗੇ ਸਕੂਲ ਨਾ ਲੱਗੇ। ਗਿੰਦਾ ਇੱਜੜ ਲੈ ਕੇ ਵਾਹਣਾਂ ਵੱਲ ਚਲਿਆ ਜਾਂਦਾ। ਮੀਂਹ ਮਗਰੋਂ ਨਿੱਕਲੀ ਧਰਤੀ ਤੋਂ ਤੱਤੀ ਭੜਾਸ ਨੇ ਅਕਲਕਾਣ ਲਿਆ ਦਿੱਤਾ ਸੀ, ਪਰ ਕੱਚੀਆਂ ਸਬਾਤਾਂ ਠੰਡੀਆਂ ਸਨ। ਲੋਕ ਕਾਮੇ ਹੋਣ ਕਰਕੇ ਆਪਣੇ ਸਰੀਰ 'ਤੇ ਗਰਮੀ ਨੂੰ ਨਹੀਂ ਸੀ ਗੌਲਦੇ। ਘਰਾਂ ਦੀਆਂ ਔਰਤਾਂ ਵਿੱਚ ਸ਼ਰੀਕੇਬਾਜ਼ੀ ਬਹੁਤ ਘੱਟ ਵੇਖਣ ਨੂੰ ਮਿਲਦੀ ਸੀ। ਸ਼ਰੀਕੇਬਾਜ਼ੀ ਹੁੰਦੀ ਤਾਂ ਚੰਗੇ ਕੰਮ ਦੀ ਹੁੰਦੀ, ਜਿਵੇਂ ਇੱਕ ਤੀਵੀਂ ਵੱਧ ਕੰਮ ਕਰਦੀ ਤਾਂ ਦੂਜੀ ਉਸ ਤੋਂ ਵਧ ਕੇ। ਕਲਾਬਾਜ਼ੀ ਤੇ ਨਮੂਨਾਕਾਰੀ ਵਿੱਚ ਵੀ ਔਰਤਾਂ ਇੱਕ ਦੂਜੀ ਨਾਲੋਂ ਵਧ ਕੇ ਸਨ। ਬਿਨਾਂ ਕਿਸੇ ਤਮਾ ਤੋਂ ਆਪਣੇ ਆਪ ਵਿੱਚ ਮਸਤ ਲੋਕ ਹੁਣ ਨਾਲੋਂ ਕਿਤੇ ਜ਼ਿਆਦਾ ਅਮੀਰ ਸੀ। ਵਿਆਹ ਦੀ ਗੱਲ ਸੁਣ ਛਿੰਦਾ ਜਿਵੇਂ ਅੰਦਰੋ-ਅੰਦਰੀ ਖੁਸ਼ ਹੋ ਰਿਹਾ ਸੀ, ਪਰ ਬਾਹਰੋਂ ਉਹ ਆਪਣੇ ਬਾਪੂ ਨੂੰ ਕਹਿ ਰਿਹਾ ਸੀ ਕਿ ਹਜੇ ਕੀ ਆ ਬਾਪੂ ਵਿਆਹ ਨੂੰ। ਉਹਦੀ ਇਸ ਗੱਲ 'ਤੇ ਬਿਸ਼ਨੀ ਦੀ ਨੂੰਹ ਬੋਲੀ ਕਿ ਵੇਖ ਗਾਂ, ਮੁੱਛਾਂ ਨੂੰ ਤਾਂ ਤੂੰ ਵੱਟ ਦੇਣ ਲੱਗ ਪਿਆ। ਇਹਦਾ ਮਤਲਬ ਤਾਂ ਇਹੀ ਹੁੰਦਾ ਕਿ ਤੂੰ ਹੁਣ ਵਿਆਹ ਯੋਗ ਆਂ। ਨਾਲੇ ਤੇਰੇ ਵਿਆਹ ਨਾਲ ਘਰ ਵਿੱਚ ਰੌਣਕ ਆਜੂਗੀ, ਵੇਖੀਂ ਸਹੀ। ਮਾਹਣਾ ਬੱਕਰੀਆਂ ਤੇ ਭੇਡਾਂ ਨੂੰ ਮਿੱਠੂ ਕੇ ਵਾਹਣ ਵਿੱਚ ਲੈ ਗਿਆ। ਮਿੱਠੂ ਨੇ ਕੱਲ੍ਹ ਮਾਹਣੇ ਨੂੰ ਇਹ ਕਿਹਾ ਸੀ ਕਿ ਸਾਡੇ ਵਾਹਣ ਵੱਲ ਇੱਜੜ ਛੱਡ ਦੀਂ, ਇਹਨਾਂ ਦੀ ਰੇਹ ਨਾਲ ਨਰਮਾ ਕਪਾਹ ਚੰਗੀ ਹੁੰਦੀ ਆ। ਮਾਹਣੇ ਨੇ ਇੱਜੜ ਵਾਹਣ ਵੱਲ ਛੱਡ ਦਿੱਤਾ ਤੇ ਆਪ ਪਤੀਲੇ ਨੂੰ ਮਾਂਜ ਕੇ ਬੱਕਰੀ ਦੀ ਧਾਰ ਚੋਣ ਲੱਗ ਪਿਆ। ਮਿੱਠੂ ਮਾਹਣੇ ਵੱਲ ਵੇਖ ਕੇ ਹੱਸਿਆ, "ਓਏ ਯਾਰਾ, ਉਹ ਵੀ ਵੇਲੇ ਸੀ ਜਦੋਂ ਪਿੰਡ ਦੀ ਹਰ ਤੀਵੀਂ ਦੀ ਅੱਖ ਤੇਰੇ ਵਿੱਚ ਹੁੰਦੀ ਸੀ, ਪਰ ਪਤੰਦਰਾ ਤੂੰ ਕਿਸੇ ਨੂੰ ਘਾਹ ਨਹੀਂ ਪਾਇਆ।" ਮਾਹਣਾ ਇੱਕ ਹੌਂਕਾ ਲੈ ਕੇ ਬੋਲਿਆ, "ਯਾਰ ਮੈਂ ਤਾਂ ਸੁੱਖੇ ਦੀ ਮਾਂ ਨੂੰ ਅੱਜ ਵੀ ਬੜਾ ਪਿਆਰ ਕਰਦਾਂ, ਬਹੁਤ ਯਾਦ ਆਉਂਦੀ ਆ ਉਹਦੀ, ਪਰ ਰੱਬ ਦਾ ਭਾਣਾ ਮੰਨਣਾ ਪੈਂਦਾ। ਬੱਸ ਹੁਣ ਪੁੱਤ ਵਿਆਹਿਆ ਜਾਵੇ, ਨੂੰਹ ਚੰਗੀ ਆ ਜੇ, ਜਿਹੜੀ ਘਰ ਸਾਂਭ ਲਵੇ।" ਵੱਟ ਕੋਲੋਂ ਲੰਘਦੀ ਛਿੰਦੇ ਨੂੰ ਵੇਖ ਕੇ ਮਿੱਠੂ ਨੇ ਫਿਰ ਮਸ਼ਕਰੀ ਕੀਤੀ, "ਲੈ ਓਏ, ਤੀਵੀਂ ਬਿਨਾਂ ਬੰਦਾ ਅਧੂਰਾ ਤੇ ਬੰਦੇ ਬਿਨਾਂ ਤੀਵੀਂ। ਕਿਉਂ ਛਿੰਦੇ, ਸਹੀ ਕਿਹਾ ਨਾ ਮੈਂ? ਹਰ ਗੱਲ 'ਚ ਠਰਕ ਨਾ ਭੋਰਿਆ ਕਰ, ਤੇਰੀ ਵਜ੍ਹਾ ਕਰਕੇ ਕੋਈ ਜਨਾਨੀ ਤੇਰੇ ਖੇਤ ਦੀ ਵੱਟ ਨਹੀਂ ਟੱਪਦੀ। ਮਾੜਾ ਜਿਹਾ ਮੂੰਹ ਬੋਚ ਕੇ ਗੱਲ ਕਰਿਆ ਕਰ। ਵੇਖ ਲਾ ਭਾਈ ਜੀ ਵੀ ਬੈਠੇ ਹੀ ਆ, ਮਜਾਲ ਆ ਕੋਈ ਮਸ਼ਕਰੀ ਕਰ ਜਾਣ।" ਛਿੰਦੇ ਨੇ ਮਾਹਣੇ ਵੱਲ ਹੱਥ ਕਰਕੇ ਮਿੱਠੂ ਨੂੰ ਕਿਹਾ। ਬਿਸ਼ਨੀ ਨੇ ਆਪਣੀ ਨੂੰਹ ਨੂੰ ਕਿਹਾ ਕਿ ਆਪਣੇ ਪੇਕੇ ਜਾ ਕੇ ਸਾਕ ਦੀ ਗੱਲ ਕਰਿਆ, ਉਹ ਆ ਕੇ ਮੁੰਡਾ ਵੇਖ ਕੇ ਰੁਪਈਆ ਫੜਾ ਜਾਣਗੇ। ਤੈਨੂੰ ਤਾਂ ਪਤਾ ਇੱਥੇ ਤੇਰੇ ਚਾਚੇ ਦੀ ਧੀ ਰਾਜ ਕਰੂਗੀ। ਕੋਈ ਹਿੜਕ ਨੀ ਝਿੜਕ ਨੀ, ਨਾ ਕੋਈ ਸੱਸ ਤੇ ਨਾ ਕੋਈ ਕੁੜੀ। ਵੇਖ ਲਾ ਮਾਹਣਾ ਆਪਣਾ ਪੂਰਾ ਮਾਣ-ਤਾਣ ਕਰੂਗਾ।
ਤਾਰੋ ਨੇ ਸੁਨੇਹਾਂ ਹੀ ਆਪਣੇ ਪੇਕਿਆਂ ਵੱਲ ਜਾਣ ਦੀ ਤਿਆਰੀ ਕਰ ਲਈ। ਸਾਝਰੇ ਹੀ ਆਪਣੇ ਪੇਕੇ ਘਰ ਪਹੁੰਚ ਕੇ ਸਾਕ ਦੀ ਗੱਲ ਤੋਰੀ। ਕੁੜੀ ਵਾਲੇ ਤਾਂ ਪਹਿਲਾਂ ਹੀ ਕੁੜੀ ਨੂੰ ਵਾਰੇ ਨ੍ਹਾਉਣ ਲਈ ਕਾਹਲੇ ਸਨ। ਉਹਨਾਂ ਨੇ ਕਿਹਾ ਕਿ ਆਉਂਦੇ ਜੁਮੇ ਨੂੰ ਅਸੀਂ ਮੁੰਡਾ ਵੇਖ ਕੇ ਵਿਹਾਰ ਕਰ ਜਾਂਗੇ, ਬੱਸ ਮੁੰਡਾ ਤਸੱਲੀ ਆਲਾ ਹੋਵੇ। ਲੰਬੜਾਂ ਦਾ ਭੈਲਾ ਮੋਟਰ 'ਤੇ ਬੈਠਾ ਮਾਹਣੇ ਨੂੰ ਉਡੀਕ ਰਿਹਾ ਸੀ। ਦੋਨਾਂ ਦੇ ਆਪਸ ਵਿੱਚ ਬਹੁਤ ਚੰਗੇ ਸਬੰਧ ਸਨ। ਯਾਰ ਕੀ ਕਰੀਏ, ਵੱਡੇ ਮੁੰਡੇ ਤੇ ਬਹੂ ਦੀ ਭੋਰਾ ਨੀ ਬਣਦੀ ਆਪਸ ਵਿੱਚ। ਪਤਾ ਨੀ ਦੋਸ਼ ਕੀਹਨੂੰ ਦੇਵਾਂ, ਪਰ ਦੋਹਾਂ ਦੇ ਕਲੇਸ਼ ਨੇ ਮੈਨੂੰ ਮਾਰਤਾ। ਕਿੰਨੇ ਵੇਲੇ ਵਕਤਾਂ ਦੇ ਨਾਲ ਸਾਂਭੇ ਆ ਇਹੋ, ਹੁਣ ਪਤਾ ਨੀ ਕੋਹੜਿਆਂ ਨੂੰ ਕੀ ਹੋਈ ਜਾਂਦਾ। ਸਾਰੀ ਰਾਤ ਲੜਦਿਆਂ ਦੀ ਲੰਘ ਜਾਂਦੀ ਆ। ਮੈਨੂੰ ਤਾਂ ਸ਼ੱਕ ਆ ਯਾਰ, ਸਾਡੇ ਚਾਨਣ ਦੀ ਕਿਤੇ ਬਣਦੀ ਤਾਂ ਨੀ ਕਿਸੇ ਨਾਲ? ਮਾਹਣਾ: ਕੋਈ ਪਤਾ ਨੀ ਅੱਜ-ਕੱਲ੍ਹ ਬਾਈ, ਕਲਯੁੱਗ ਆ ਰਿਹਾ। ਤੂੰ ਦੋ ਪ੍ਰਸ਼ਾਦੇ ਖਾ ਤੇ ਵਾਹਿਗੁਰੂ-ਵਾਹਿਗੁਰੂ ਕਰਕੇ ਛੱਡਿਆ ਕਰ, ਆਪੇ ਸੰਭਲ ਜਾਣਗੇ। ਹੁਣ ਜਵਾਕਾਂ ਜੱਲਿਆਂ ਆਲੇ ਹੈਗੇ ਆ ਉਹ। ਵੇਖਿਆ ਤਾਂ ਚਾਨਣ ਨੂੰ ਮੈਂ ਵੀ ਆ ਕਈ ਵਾਰੀ ਸ਼ਹਿਰ ਕਿਸੇ ਸੁਨੱਖੀ ਜਿਹੀ ਕੁੜੀ ਨਾਲ, ਪਰ ਉਹਦਾ ਤੇ ਇਹਦਾ ਕੋਈ ਮੇਲ ਤਾਂ ਹੈ ਨੀ। ਉਹ ਤਾਂ ਲਵੀ ਜਿਹੀ ਉਮਰ ਦੀ ਕੁੜੀ ਆ। ਜੇ ਬੇਗਾਨੀ ਖੇਹ ਖਾਣੀ ਸੀ ਤਾਂ ਉਸ ਵਿਚਾਰੀ ਨੂੰ ਕਿਉਂ ਦਾਗ ਲਾਇਆ, ਉਹਦਾ ਕੀ ਦੋਸ਼ ਆ? ਪਰ ਇਹਨਾਂ ਨੂੰ ਇਹ ਗੱਲ ਕੌਣ ਸਮਝਾਵੇ? ਮੈਨੂੰ ਤਾਂ ਡਰ ਆ ਯਾਰਾ, ਕਿਤੇ ਮੇਰੇ ਖੇਹ ਨਾ ਪਵਾ ਦੇਵੇ ਇਹ ਬੰਦਾ, ਭੈਲੇ ਨੇ ਭਰੇ ਮਨ ਨਾਲ ਕਿਹਾ। ਉੱਧਰ ਬਿਸ਼ਨੀ ਨੇ ਮਾਹਣੇ ਨੂੰ ਦੱਸਿਆ ਕਿ ਆਪਣੀ ਤਾਰੋ ਦਾ ਪਿਓ ਤੇ ਚਾਚਾ ਆਉਣਗੇ ਜੁਮੇ ਨੂੰ ਸੁੱਖੇ ਨੂੰ ਵੇਖਣ, ਤੂੰ ਘਰੇ ਹੀ ਰਹੀਂ। ਉਹ ਤਾਂ ਸਾਝਰੇ ਹੀ ਆਉਣਗੇ, ਗਰਮੀ ਬਹੁਤ ਆ। ਮਾਹਣੇ ਨੇ ਆਪਣੇ ਤਿੰਨਾਂ ਮੁੰਡਿਆਂ ਨੂੰ ਸੱਦਿਆ ਤੇ ਘਰ ਨੂੰ ਸੰਵਾਰਨ ਦੀ ਗੱਲ ਕਹੀ। ਗਿੰਦਾ ਤੇ ਵੀਰੂ ਤਾਂ ਸੁੱਖੇ ਨੂੰ ਛੇੜੀ ਹੀ ਜਾਣ, ਪਰ ਆਪਦੇ ਵੱਡੇ ਭਰਾ ਦਾ ਕਰਦੇ ਵੀ ਬਹੁਤ ਸਨ। ਬਿਸ਼ਨੀ ਤਿੰਨਾਂ ਨੂੰ ਵੇਖ ਕੇ ਬੋਲੀ, "ਵੇ ਦਿਉਰਾ, ਭੋਰਾ ਵੀ ਪਤਾ ਨੀ ਲੱਗਦਾ ਇਹਨਾਂ ਵਿੱਚੋਂ ਕਿਹੜਾ ਵੱਡਾ ਤੇ ਕਿਹੜਾ ਛੋਟਾ।" ਮਾਹਣਾ: ਨਜ਼ਰ ਨਾ ਲੱਗ ਜੇ ਕਿਤੇ ਮੇਰੇ ਪੁੱਤਾਂ ਨੂੰ। ਸਵਾਤ ਦੇ ਅੰਦਰ ਵਿਹੜੇ ਵਿੱਚ ਗੋਹਾ ਮਿੱਟੀ ਘੁਮਿਆਰਾਂ ਦੀ ਛਿੰਦਰ ਲਾ ਗਈ ਤੇ ਬਾਕੀ ਦਾ ਕੰਮ ਸੁੱਖਾ ਕਰ ਰਿਹਾ ਸੀ। ਜਿਵੇਂ ਉਸਨੂੰ ਆਪਣੇ ਰੋਕੇ ਦਾ ਵੱਖਰਾ ਹੀ ਚਾਅ ਹੋਵੇ, ਮਨ ਵਿੱਚ ਨਵੀਂ ਵਹੁਟੀ ਦਾ ਚਾਅ ਮੱਲੋ-ਮੱਲੀ ਕੰਮ ਕਰਵਾ ਰਿਹਾ ਸੀ। ਵੀਰਵਾਰ ਦੀ ਰਾਤ ਤਾਰੋ ਦਾ ਚਾਚਾ ਤੇ ਬਾਪੂ ਜੀ ਆ ਗਏ। ਰਾਤ ਨੂੰ ਗੱਲਾਂ-ਬਾਤਾਂ ਕਰਦੇ ਰਹੇ। ਤਾਰੋ ਦੇ ਬਾਪੂ ਨੇ ਤਾਰੋ ਨੂੰ ਕਿਹਾ, "ਭਾਈ ਤਾਰੋ, ਆਪਾਂ ਸਾਝਰੇ ਹੀ ਚੱਲਾਂਗੇ ਮੁੰਡੇ ਆਲਿਆਂ ਦੇ ਘਰ। ਤੇਰੇ ਚਾਚੇ ਦਾ ਤੈਨੂੰ ਪਤਾ ਹੀ ਆ, ਇਹ ਤਾਂ ਬੜਾ ਵਹਿਮੀ ਬੰਦਾ, ਅਖੇ ਆਪਾਂ ਕੁੜੀ ਵਾਲੇ ਆਂ, ਮੁੰਡੇ ਆਲੇ ਘਰ ਦਾ ਪਾਣੀ ਤੱਕ ਨੀ ਪੀਂਦੇ। ਤੂੰ ਪੁੱਤ ਆਪਣੀ ਸੱਸ ਨੂੰ ਕਹਿ ਦੀਂ।" ਬਿਸ਼ਨੀ ਵੀ ਪੂਰੀ ਤੇਜ਼ ਸੀ। ਉਹ ਆਪਣੇ ਕੁੜਮ ਦੀ ਗੱਲ ਸੁਣ ਕੇ ਹੱਸੀ ਤੇ ਕਹਿਣ ਲੱਗੀ, "ਹਾਂ ਭਾਈ, ਹਜੇ ਰਿਸ਼ਤਾ ਵੇਖਣ ਹੀ ਜਾਣਾ। ਮੇਰੇ ਵੀ ਯਾਦ ਆ ਜਦੋਂ ਤੁਸੀਂ ਤਾਰੋ ਬਾਰੇ ਵੇਖਣ ਆਏ ਸੀ, ਚਾਹ ਵੀ ਨਹੀਂ ਸੀ ਪੀ ਕੇ ਗਏ।"
ਲੈ ਭਾਈ, ਹੁਣ ਉਲਾਂਭਾ ਇਕੱਠਾ ਹੀ ਲਾਹ ਤਾ ਅਸੀਂ।" ਤਾਰੋ ਦੇ ਬਾਪੂ ਨੇ ਕਿਹਾ। ਸਵੇਰ ਹੁੰਦਿਆਂ ਹੀ ਮਾਹਣਾ ਉੱਠਿਆ ਤੇ ਵੇਖਿਆ ਕਿ ਅੱਜ ਸੁੱਖਾ ਹਜੇ ਸੁੱਤਾ ਹੀ ਪਿਆ। ਪਰ ਚਾਅ ਵਿੱਚ ਗਿੰਦਾ ਸਦੇਹਾਂ ਉੱਠ ਖੜ੍ਹਾ ਤੇ ਬਾਪੂ ਨੂੰ ਬੋਲਿਆ ਕਿ ਸੁੱਖੇ ਨੂੰ ਸੌਂ ਲੈਣ ਦਿਓ, ਰਾਤ ਹਨੇਰੇ ਹੁੰਦੇ ਤੱਕ ਕੰਮ ਕਰੀ ਗਿਆ। ਚਾਹ ਮੈਂ ਧਰ ਲੈਨਾਂ ਚੁੱਲ੍ਹੇ 'ਤੇ। ਚੁੱਲ੍ਹੇ 'ਤੇ ਚਾਹ ਧਰ ਕੇ ਗਿੰਦਾ ਬਲਦਾਂ ਨੂੰ ਪੱਠੇ ਪਾਉਣ ਲੱਗਿਆ। ਐਨੇ ਨੂੰ ਤਾਰੋ ਦੇ ਨਾਲ ਉਹਦਾ ਬਾਪੂ ਤੇ ਚਾਚਾ ਵੀ ਆ ਗਏ। ਗੱਲਾਂ-ਬਾਤਾਂ ਹੋਈ ਗਈਆਂ, ਪਰ ਕਾਹਲ ਕਰਦੇ ਤਾਰੋ ਦੇ ਚਾਚੇ ਨੇ ਆਪਣੇ ਭਾਈ ਨੂੰ ਕਿਹਾ, "ਬਾਈ, ਮੁੰਡਾ ਤਾਂ ਬਹੁਤ ਕਾਮਾ ਤੇ ਸਾਊ ਆ, ਚੱਲ ਆਪਾਂ ਉਹਨਾਂ ਨੂੰ ਰੁਪਈਆ ਦੇ ਦਈਏ।" ਦੋਹੇਂ ਜਾਣੇ ਉੱਠੇ। ਮਾਹਣੇ ਅੱਗੇ ਹੱਥ ਜੋੜ ਕੇ ਝੋਟੀ ਨੂੰ ਪੱਠੇ ਪਾਉਂਦੇ ਛਿੰਦੇ ਦਾ ਸਿਰ ਪਲੋਸ ਕੇ ਉਹਦੇ ਸਾਫ਼ੇ ਦੀ ਤੇਲੀ ਵਿੱਚ ਸ਼ਗਨ ਪਾ ਦਿੱਤਾ। ਪਿੰਡੋਂ ਬਾਹਰ ਇੱਕ ਕੋਠੇ ਰਫਿਊਜੀਆਂ ਦੇ ਵੱਜਦੇ ਆ। ਇੱਥੇ ਵਸਣ ਵਾਲੇ ਸਾਰੇ ਹੀ ਲੋਕ 1947 ਦੀ ਵੰਡ ਤੋਂ ਬਾਅਦ ਪਾਕਿਸਤਾਨ ਤੋਂ ਆ ਕੇ ਵਸੇ ਸਨ। ਸਰਕਾਰ ਵੱਲੋਂ ਇਹਨਾਂ ਨੂੰ ਜ਼ਮੀਨਾਂ ਵੀ ਅਲਾਟ ਕੀਤੀਆਂ ਗਈਆਂ ਸਨ, ਪਰ ਅੱਜ-ਕੱਲ੍ਹ ਇਸ ਛੋਟੇ ਜਿਹੇ ਪਿੰਡ ਵਿੱਚ ਹੋਰ ਵੀ ਕਈ ਨੇੜਲੇ ਪਿੰਡਾਂ ਦੇ ਲੋਕ ਆ ਕੇ ਵਸ ਗਏ ਸੀ, ਪਰ ਇਹਦਾ ਨਾਂ ਅੱਜ ਤੱਕ ਕੋਠੇ ਰਫਿਊਜੀਆਂ ਹੀ ਚੱਲ ਰਿਹਾ ਸੀ। ਇੱਥੇ ਇੱਕ ਮਿਡਲ ਸਕੂਲ, ਚੜ੍ਹਦੇ ਆਲੇ ਪਾਸੇ ਗੁਰੂ ਘਰ ਵੀ ਆ। ਸਕੂਲ ਦੇ ਨਾਲੋਂ ਲੰਘਦੀ ਗਲੀ ਵਿੱਚ ਹਾਕਮ ਸਿੰਘ ਫੌਜੀ ਦਾ ਘਰ ਹੈ। ਹਾਕਮ ਸਿੰਘ ਫੌਜੀ ਦੇ ਤਿੰਨ ਲੜਕੇ ਤੇ ਦੋ ਲੜਕੀਆਂ ਨੇ। ਹਾਕਮ ਸਿੰਘ ਫੌਜ ਵਿੱਚ ਹੋਣ ਕਰਕੇ ਉਹਦੇ ਬੱਚੇ ਜ਼ਿਆਦਾ ਵਿੱਦਿਆ ਹਾਸਲ ਨਾ ਕਰਨ ਵਿੱਚ ਸਾਰੇ ਬੱਚੇ ਕਾਮਯਾਬ ਨਾ ਹੋ ਸਕੇ, ਪਰ ਉਸਦਾ ਛੋਟਾ ਬੇਟਾ ਸ਼ਿੰਦੂ ਉਰਫ਼ ਸ਼ਿੰਦਰ ਪੜ੍ਹਨ ਵਿੱਚ ਬੜਾ ਹੁਸ਼ਿਆਰ ਸੀ। ਇੱਥੇ ਹੀ ਬੱਗਾ ਸਿੰਘ, ਜੋ ਕਿ ਰਫਿਊਜੀ ਸੀ, ਦਾ ਪਰਿਵਾਰ ਰਹਿੰਦਾ ਸੀ। ਬੇਸ਼ੱਕ ਬੱਗਾ ਸਿੰਘ ਦੀ ਮੌਤ ਹੋ ਚੁੱਕੀ ਸੀ। ਬੱਗਾ ਸਿੰਘ ਦੀ ਪੋਤੀ ਰੂਪਾਂ ਨੇੜਲੇ ਸ਼ਹਿਰ ਵਿੱਚੋਂ ਬੀ.ਏ. ਪਾਸ ਕਰ ਚੁੱਕੀ ਸੀ। ਸਮੁੱਚੇ ਪਿੰਡ ਦਾ ਪੂਰਾ ਥਵਾਕ ਸੀ। ਹਰ ਸਮਾਗਮ 'ਤੇ ਦੁੱਖ-ਸੁੱਖ ਸਾਰਿਆਂ ਦੇ ਸਾਂਝੇ ਸਨ। ਸਾਰੇ ਰਫਿਊਜੀਆਂ ਦੇ ਕੋਠੇ ਘੁੱਗ ਵਸਦੇ ਸਨ। ਜਿੰਦੂ ਅੱਠਵੀਂ ਪਾਸ ਕਰਕੇ ਨੌਵੀਂ ਕਲਾਸ ਵਿੱਚ ਦਾਖ਼ਲ ਹੋਣ ਲਈ ਸ਼ਹਿਰ ਚਲਾ ਗਿਆ। ਆਉਣ-ਜਾਣ ਦੀ ਦਿੱਕਤ ਸੀ, ਪਰ ਹਾਕਮ ਸਿੰਘ ਫੌਜੀ ਨੇ ਉਸਦੀ ਇਹ ਦਿੱਕਤ ਦੂਰ ਕਰਦਿਆਂ ਉਹਨੂੰ 22 ਇੰਚ ਹੀਰੋ ਨਾਂ ਦੀ ਕੰਪਨੀ ਦਾ ਸਾਈਕਲ ਲੈ ਕੇ ਦਿੱਤਾ। ਸ਼ਿੰਦੂ ਚਾਈਂ-ਚਾਈਂ ਸਕੂਲ ਜਾਂਦਾ ਤੇ ਸ਼ਾਮ ਨੂੰ ਵਾਪਸ ਆ ਜਾਂਦਾ। ਹਾਕਮ ਸਿੰਘ ਫੌਜੀ ਨੇ ਆਪਣੇ ਦੋਈਆਂ ਕੁੜੀਆਂ ਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ। ਬੰਗਾ ਸਿੰਘ ਕਾ ਸਾਰਾ ਪਰਿਵਾਰ ਵਿਆਹ ਵਿੱਚ ਪੂਰਾ ਹੱਥ ਵਟਾ ਰਿਹਾ ਸੀ। ਹਾਕਮ ਸਿੰਘ ਦੀਆਂ ਕੁੜੀਆਂ ਰੂਪਾ ਦੀਆਂ ਗੂੜ੍ਹੀਆਂ ਸਹੇਲੀਆਂ ਸੀ। ਬੇਸ਼ੱਕ ਰੂਪਾ ਉਹਨਾਂ ਤੋਂ ਕੁਝ ਸਾਲ ਵੱਡੀ ਸੀ। ਸਮਾਂ ਆਪਣੀ ਤੋਰ ਤੁਰਦਾ ਗਿਆ। ਬਿੰਦੂ ਨੇ ਨੌਵੀਂ ਪਾਸ ਕਰ ਲਈ ਤੇ 10ਵੀਂ ਕਲਾਸ ਵਿੱਚ ਉਹਨੂੰ ਅੰਗਰੇਜ਼ੀ, ਮੈਥ ਤੇ ਸਾਇੰਸ ਵਿੱਚ ਬਹੁਤ ਮਿਹਨਤ ਕਰਨ ਦੀ ਲੋੜ ਸੀ, ਜਿਸ ਕਰਕੇ ਟਿਊਸ਼ਨ ਪੜ੍ਹਾਉਣ ਵਾਲੇ ਦੀ ਭਾਲ ਵਿੱਚ ਸੀ। ਰੂਪਾਂ ਆਪਣੀ ਬੀ.ਐਡ. ਦੀ ਪੜ੍ਹਾਈ ਕਰਕੇ ਘਰ ਵਿੱਚ ਹੀ ਸੀ। ਉਹਨੂੰ ਨੌਕਰੀ ਲੱਗ ਜਾਣ ਦੀ ਪੂਰੀ ਆਸ ਸੀ।
ਹਾਕਮ ਸਿੰਘ ਫੌਜੀ ਛੁੱਟੀ ਆਇਆ ਹੋਇਆ ਸੀ। ਉਹਦੀ ਸੇਵਾ ਮੁਕਤ ਹੋਣ ਦੀ ਤਰੀਕ ਵੀ ਨੇੜੇ ਸੀ। ਆਪਣੇ ਪੁੱਤ ਸ਼ਿੰਦੂ ਨੂੰ ਪੜ੍ਹਦਿਆਂ ਵੇਖ ਉਹ ਖੁਸ਼ ਸੀ ਤੇ ਉਹ ਚਾਹੁੰਦਾ ਸੀ ਕਿ ਮੇਰਾ ਪੁੱਤ ਛੇਤੀ ਪੜ੍ਹ ਕੇ ਕਾਲਜ ਦੀ ਪੜ੍ਹਾਈ ਪੂਰੀ ਕਰੇ ਤੇ ਨੌਕਰੀ 'ਤੇ ਲੱਗੇ। ਇੱਕ ਦਿਨ ਸਵਖਤੇ ਹੀ ਗੁਰੂ ਘਰ ਮੱਥਾ ਟੇਕ ਰੂਪਾਂ ਦੇ ਘਰ ਜਾਂਦਾ ਹੈ। ਰੂਪਾਂ ਦਾ ਪਿਓ ਮੱਝ ਦੀ ਧਾਰ ਕੱਢ ਰਿਹਾ ਸੀ। ਉਹਨੇ ਫੌਜੀ ਨੂੰ ਵੇਖਦਿਆਂ ਹੀ ਫ਼ਤਿਹ ਬੁਲਾਈ, ਹਾਲ-ਚਾਲ ਪੁੱਛਿਆ, "ਕੀ ਹਾਲ ਆ ਸੂਬੇਦਾਰ ਹਾਕਮ ਦੇ?" ਅੱਗੋਂ ਹਾਕਮ ਫੌਜੀ ਨੇ ਗਰਮਜੋਸ਼ੀ ਨਾਲ ਕਿਹਾ, "ਇਕਦਮ ਫਿੱਟ, ਬਹੁਤ ਵਧੀਆ ਜੀ, ਤੁਸੀਂ ਸੁਣਾਓ?" ਰੂਪਾਂ ਦੇ ਪਿਓ ਨੇ ਵਾਜ ਮਾਰੀ, "ਓ ਮੰਜਾ ਡਾਹੇ ਭਾਈ, ਫੌਜੀ ਸਾਹਬ ਆਏ ਆ।" ਤੇ ਆਪ ਮੱਝ ਨੂੰ ਥਾਪੀ ਦੇ ਕੇ ਬਾਲਟੀ ਚੁੱਕ ਕੰਧੋਲੀ 'ਤੇ ਰੱਖੀ। ਰੂਪਾਂ ਦੀ ਮਾਂ ਬਾਲਟੀ ਚੱਕ ਕੇ ਦੁੱਧ ਸਾਂਭਣ ਲੱਗ ਪਈ ਤੇ ਦੁੱਧ ਸਾਂਭ ਕੇ ਪਿੱਤਲ ਦੇ ਦੋ ਵੱਡੇ ਗਲਾਸਾਂ ਵਿੱਚ ਲੱਸੀ ਪਾਈ ਤੇ ਦੋ ਛੋਟੇ-ਛੋਟੇ ਮੱਖਣ ਦੇ ਪੇੜੇ ਗਲਾਸਾਂ ਵਿੱਚ ਪਾਏ। ਰੂਪਾਂ ਨੇ ਦੋਹੇਂ ਗਲਾਸ ਆਪਣੇ ਪਿਓ ਤੇ ਹਾਕਮ ਫੌਜੀ ਨੂੰ ਫੜਾਉਂਦਿਆਂ ਫੌਜੀ ਸਾਹਬ ਨੂੰ ਸਤਿ ਸ੍ਰੀ ਅਕਾਲ ਬੁਲਾਈ। ਫੌਜੀ ਨੇ ਰੂਪਾਂ ਵੱਲ ਵੇਖਦਿਆਂ ਕਿਹਾ, "ਸੁੱਖ ਨਾਲ ਧੀ ਜਵਾਨ ਹੋ ਗਈ ਆ। ਬਈ ਮੈਂ ਤਾਂ ਟਾਵੇਂ-ਟਾਵੇਂ ਕੱਦ ਆਲੀ ਹੀ ਇਹੋ ਜਿਹੀ ਵੇਖੀ ਆ।" ਕਿਉਂਕਿ ਰੂਪਾਂ ਦਾ ਕੱਦ 5.5 ਫੁੱਟ, ਅੱਖਾਂ ਬਿੱਲੀਆਂ ਤੇ ਸਰੀਰ ਪੱਖੋਂ ਪਤਲੀ ਸੀ। ਰੂਪਾਂ ਭਰ ਜਵਾਨ ਸੀ। ਰੂਪਾਂ ਚੁੰਨੀ ਦੇ ਪੱਲੇ ਨਾਲ ਆਪਣਾ ਮੂੰਹ ਲੁਕਾਉਂਦੀ ਤੇ ਸੰਗਦੀ ਅੰਦਰ ਚਲੀ ਗਈ। ਰੂਪਾਂ ਦੇ ਪਿਓ ਨੇ ਹਾਕਮ ਫੌਜੀ ਨੂੰ ਪੁੱਛਿਆ, "ਅੱਜ ਕਿਵੇਂ ਕੀੜੀ ਦੇ ਘਰ ਨਰੈਣ ਆ ਗਿਆ?" ਹਾਕਮ ਨੇ ਬੇਨਤੀ ਭਰੇ ਲਹਿਜੇ ਨਾਲ ਕਿਹਾ ਕਿ ਮੈਂ ਤਾਂ ਇੱਕ ਕੰਮ ਆਇਆ ਹਾਂ। ਰੂਪਾਂ ਦੀ ਮਾਂ ਨੇ ਉਤਸੁਕਤਾ ਨਾਲ ਪੁੱਛਿਆ, "ਭਰਾ ਜੀ, ਕੀ ਕੰਮ ਆਏ ਓ?" "ਮੇਰਾ ਛੋਟਾ ਬੇਟਾ ਸ਼ਿੰਦੂ 10ਵੀਂ ਕਲਾਸ ਵਿੱਚ ਪੜ੍ਹਦਾ, ਉਹਦੀ ਅੰਗਰੇਜ਼ੀ ਥੋੜ੍ਹੀ ਕਮਜ਼ੋਰ ਆ। ਮੈਂ ਰਾਤ ਪਏ ਨੇ ਸੋਚਿਆ ਬਈ ਰੂਪਾਂ ਕੋਲ ਪੜ੍ਹਨ ਲਈ ਛੱਡ ਦਿਆਂ। ਏਸੇ ਲਈ ਪੁੰਨ ਨਾਲੇ ਫਲੀਆਂ, ਨਾਲੇ ਮੇਰਾ ਮੁੰਡਾ ਪੜ੍ਹ ਜੂ, ਨਾਲੇ ਸੋਡੀ ਕੁੜੀ ਕੋਲੇ ਚਾਰ ਪੈਸੇ ਆ ਜਾਣਗੇ।" ਰੂਪਾਂ ਦੇ ਪਿਓ ਨੇ ਕਿਹਾ ਕਿ ਰੂਪਾਂ ਵੀ ਇਹੀ ਚਾਹੁੰਦੀ ਆ ਕਿ ਜਦੋਂ ਤੱਕ ਉਹਨੂੰ ਨੌਕਰੀ ਨਹੀਂ ਮਿਲ ਜਾਂਦੀ, ਕਿਉਂ ਨਾ ਉਹ ਟਿਊਸ਼ਨ ਹੀ ਪੜ੍ਹਾ ਦਿਆ ਕਰੇ, ਨਾਲੇ ਚਾਰ ਪੈਸੇ ਆ ਜਿਆ ਕਰਨਗੇ। ਪਰ ਹਾਕਮ ਸਿਆਂ, ਬਈ ਥੋਡੇ ਤੋਂ ਕੋਈ ਪੈਸਾ ਨਹੀਂ ਲੈਣਾ, ਕਿਉਂਕਿ ਆਪਣੀ ਤਾਂ ਘਰ ਦੀ ਗੱਲ ਆ। ਮਨ ਹੀ ਮਨ ਵਿੱਚ ਹਾਕਮ ਸਿੰਘ ਨੇ ਉਹਨਾਂ ਦਾ ਧੰਨਵਾਦ ਕੀਤਾ ਤੇ ਪੈਸੇ ਦੇਣ ਦੀ ਗੱਲ ਵੀ ਕਰ ਦਿੱਤੀ। ਇੱਧਰ-ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਹਾਕਮ ਸਿੰਘ ਆਪਣੇ ਘਰ ਵਾਪਸ ਚਲਾ ਗਿਆ। ਤਾਰੋ ਦੇ ਪੇਕਿਆਂ ਵੱਲੋਂ ਸ਼ਿੰਦੇ ਨੂੰ ਪਾਇਆ ਸ਼ਗਨ ਸਾਰਿਆਂ ਨੂੰ ਹੱਕਾ-ਬੱਕਾ ਕਰ ਗਿਆ। ਮਾਹਣਾ ਦੂਰ ਖੜ੍ਹਾ ਇਹ ਸਭ ਕੁਝ ਵੇਖ ਰਿਹਾ ਸੀ, ਪਰ ਸ਼ਗਨ ਪੈਣ ਤੋਂ ਬਾਅਦ ਉਹ ਕੁਝ ਨਾ ਬੋਲਿਆ। ਤਾਰੋ ਦੇ ਚਾਚੇ ਤੇ ਬਾਪੂ ਨੇ ਮਾਹਣੇ ਨੂੰ ਫ਼ਤਿਹ ਬੁਲਾਈ ਤੇ ਵਿਆਹ ਦੀ ਤਰੀਕ ਨੇੜੇ ਰੱਖਣ ਦਾ ਕਹਿ ਕੇ ਆਪ ਚਲੇ ਗਏ। ਤਾਰੋ ਨੇ ਕਿਹਾ, "ਤੁਸੀਂ ਬਾਪੂ ਜੀ ਘਰ ਚੱਲੋ, ਮੈਂ ਆਈ।" ਤਾਰੋ ਨੂੰ ਵੀ ਕੁਝ ਨਹੀਂ ਸੁੱਝ ਰਿਹਾ ਸੀ।
ਛਿੰਦਾ ਭੱਜ ਕੇ ਸੁੱਖੇ ਨੂੰ ਜਗਾ ਲਿਆਇਆ ਤੇ ਸਾਰੇ ਹੀ ਮੰਜਿਆਂ 'ਤੇ ਬੈਠੇ। ਸੁੱਖਾ ਚੁੱਪ ਸੀ। ਤਾਰੋ ਨੇ ਕਿਹਾ ਕਿ ਬਾਪੂ ਵਰਗਿਆਂ ਤੋਂ ਗ਼ਲਤੀ ਹੋ ਗਈ, ਮੈਂ ਕਹਿ ਦਿੰਦੀ ਆਂ ਵੀ ਮੁੰਡਾ ਇਹ ਨਹੀਂ ਹੋਰ ਆ। ਪਰ ਛਿੰਦਾ ਬੜਾ ਸਿਆਣਾ ਸੀ। ਉਹਨੇ ਆਪਣੇ ਬਾਪੂ ਨੂੰ ਕਿਹਾ ਕਿ ਸ਼ਾਇਦ ਇਹ ਸਾਕ ਮੇਰੇ ਕਰਮਾਂ ਵਿੱਚ ਹੀ ਹੈਨੀ ਸੀ। ਉਸ ਰੱਬ ਨੇ ਹੀ ਉਹਦੇ ਲੇਖ ਗਿੰਦੇ ਨਾਲ ਲਿਖੇ ਹੋਣੇ ਆ। ਆਪਾਂ ਹੁਣ ਪਹਿਲਾਂ ਗਿੰਦੇ ਦਾ ਹੀ ਵਿਆਹ ਕਰਾਂਗੇ। ਮਾਣੇ ਨੇ ਬਥੇਰਾ ਕਿਹਾ ਕਿ ਜਦੋਂ ਵੱਡੇ ਨੂੰ ਛੱਡ ਕੇ ਛੋਟੇ ਨੂੰ ਵਿਆਹ ਲਿਆ ਜਾਵੇ ਤਾਂ ਵੱਡਾ ਛੜਾ ਵੱਜਣ ਲੱਗ ਪੈਂਦਾ, ਇਉਂ ਨਾ ਕਰ, ਹਜੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਪਰ ਸੁੱਖੇ ਨੇ ਤਾਰੋ ਨੂੰ ਕਹਿ ਦਿੱਤਾ ਕਿ ਭਾਬੀ, ਹੁਣ ਵਿਆਹ ਗਿੰਦੇ ਦਾ ਹੀ ਹੋਊਗਾ, ਐਵੇਂ ਸ਼ਗਨਾਂ ਵਿੱਚ ਬਦਸ਼ਗਨੀ ਨਹੀਂ ਕਰਨੀ। ਤੂੰ ਆਪਣੇ ਪੇਕਿਆਂ ਨੂੰ ਕਹਿ ਦੇ ਕਿ ਆਉਂਦੇ ਮੱਘਰ ਦਾ ਵਿਆਹ ਭਾਵੇਂ ਧਰ ਦੇਣ। ਤਾਰੋ ਸੁੱਖੇ ਦੀ ਗੱਲ ਸੁਣ ਕੇ ਖੁਸ਼ ਹੋ ਗਈ, ਪਰ ਸੁੱਖੇ ਦੇ ਅਰਮਾਨਾਂ 'ਤੇ ਪਏ ਪਾਣੀ ਨੂੰ ਕੌਣ ਵੇਖਦਾ। ਗਰਮੀ ਦਾ ਕਹਿਰ ਸੀ। ਲੋਕ ਅਸਮਾਨ ਵੱਲ ਵੇਖਦੇ ਕਿ ਸ਼ਾਇਦ ਕਿੱਧਰੋਂ ਬੱਦਲ ਬਣਨ ਦੀ ਆਸ ਬੱਝੇ, ਪਰ ਗਰਮੀ ਕਾਰਨ ਪਸ਼ੂ-ਪੰਛੀ, ਜਾਨਵਰ ਤੇ ਇਨਸਾਨ ਬੇਹਾਲ ਹੋਏ ਪਏ ਸਨ। ਪਰ ਬੁੱਢੇ ਪਿੱਪਲ, ਬੋਹੜ ਤੇ ਨਿੰਮਾਂ ਇਹਨਾਂ ਜਿਉਂਦੀਆਂ ਜ਼ਿੰਦਗੀਆਂ ਦਾ ਸਹਾਰਾ ਬਣੇ ਹੋਏ ਸਨ। ਮੈਨੂੰ ਲੱਗਦਾ ਕਿ ਇਹਨਾਂ ਪਿੱਪਲ, ਬੋਹੜ, ਨਿੰਮ, ਜੰਡ, ਕਰੀਰ ਆਦਿ ਦਰੱਖਤਾਂ ਨੂੰ ਇਸੇ ਕਰਕੇ ਪੂਜਿਆ ਜਾਂਦਾ ਕਿ ਗਰਮੀਆਂ ਵਿੱਚ ਛਾਂ ਤੇ ਸਰਦੀਆਂ ਵਿੱਚ ਅੱਗ ਬਾਲਣ ਦੇ ਕੰਮ ਆਉਂਦੇ ਨੇ। ਲਗਭਗ ਮੌਨਸੂਨ ਦੀ ਰੁੱਤ ਸ਼ੁਰੂ ਹੋਣ ਵਾਲੀ ਹੈ। ਕਿਸਾਨ ਨਰਮਾ, ਕਪਾਹ, ਅਰਹਰ, ਮੂੰਗੀ ਆਦਿ ਦੀਆਂ ਫ਼ਸਲਾਂ ਬੀਜ ਕੇ ਅਸਮਾਨ ਵੱਲ ਮੀਂਹ ਦੀ ਝਾਕ ਵਿੱਚ ਬੈਠੇ ਨੇ। ਮਾਣੇ ਕੇ ਟੱਬਰ ਵਿੱਚ ਆਸਾਂ ਬੱਝੀਆਂ ਹੋਈਆਂ ਸਨ। ਇੱਕ ਮੀਂਹ ਦੀ, ਦੂਜੀ ਗਿੰਦੇ ਦੇ ਵਿਆਹ ਦੀ। ਬਿਸ਼ਨੀ ਦੀ ਨੂੰਹ ਤਾਰੋ ਗਿੰਦੇ ਕੇ ਘਰ ਗੇੜੇ 'ਤੇ ਗੇੜਾ ਰੱਖ ਰਹੀ ਸੀ ਕਿ ਇਹ ਵਿਆਹ ਮੱਘਰ ਤੋਂ ਪਹਿਲਾਂ ਹੀ ਕਰ ਲੈਣ, ਕਿਉਂਕਿ ਮੱਘਰ ਵਿੱਚ ਤਾਂ ਹਜੇ ਕਾਫ਼ੀ ਮਹੀਨੇ ਪਏ ਸੀ ਤੇ ਤਾਰੋ ਦਾ ਚਾਚਾ ਵਿਆਹ ਕਰਨ ਦੀ ਕਾਹਲ ਕਰ ਰਿਹਾ ਸੀ। ਇੱਕ ਸਵੇਰ ਉਹ ਬਹਾਨੇ ਜਿਹੇ ਨਾਲ ਮਾਣੇ ਕੇ ਘਰ ਆਉਂਦੀ ਆ ਤੇ ਗੱਲੀਂ-ਬਾਤੀਂ ਪੁੱਛਦੀ ਆ, "ਵੇ ਗਿੰਦਿਆ, ਕਦੇ ਜਾਵਾਂ ਆਵਦੇ ਪੇਕੇ ਤੇਰੇ ਵਿਆਹ ਦੀ ਗੰਢ ਦੇਣ?" ਗਿੰਦਾ ਚੁੱਪ ਰਿਹਾ, ਪਰ ਸੁੱਖੇ ਨੇ ਕਿਹਾ, "ਇਹਨੇ ਕਾਹਦੀਆਂ ਗੰਢਾਂ ਦੇਣੀਆਂ, ਇਹਨੂੰ ਕੀ ਪਤਾ, ਬਾਪੂ ਨੂੰ ਪੁੱਛ।" ਵਿਹੜੇ ਵਿੱਚ ਬੈਠਾ ਫਿੜਕਾ ਠੀਕ ਕਰਦਾ ਮਾਣਾ ਸੁਣ ਰਿਹਾ ਸੀ। ਉਸਨੇ ਕਿਹਾ, "ਭਾਈ, ਮੈਂ ਇੱਕ-ਅੱਧੇ ਦਿਨ ਵਿੱਚ ਇਹਨਾਂ ਦੀ ਭੂਆ ਕੋਲ ਜਾ ਕੇ ਆਉਣਾ, ਰਾਇ ਕਰਾਂਗੇ ਤੇ ਫਿਰ ਦੱਸ ਦਿਆਂਗੇ। ਹੋਰ ਦੱਸ, ਬਿਸ਼ਨੀ ਨੀ ਵੇਖੀ ਕਿੰਨੇ ਦਿਨ ਹੋ ਗਏ, ਕਿੱਥੇ ਰਹਿੰਦੀ ਆ?" "ਬੇਬੇ ਤਾਂ ਸਾਰੀ ਦਿਹਾੜੀ ਚਰਖਾ ਕੱਤਦੀ ਰਹਿੰਦੀ ਆ, ਹੋਰ ਉਹਨੂੰ ਕਿਸੇ ਕੰਮ ਦਾ ਫ਼ਿਕਰ ਨਹੀਂ।" "ਬੱਸ ਬਾਪੂ ਜੀ, ਹੁਣ ਫਿਰ ਤੁਸੀਂ ਛੇਤੀ ਦੱਸ ਦਿਓ। ਦਿਉਰ ਦੇ ਵਿਆਹ ਵਿੱਚ ਮੈਂ ਤਾਂ ਬਥੇਰਾ ਨੱਚਣਾ।" ਐਨੀ ਗੱਲ ਕਹਿ ਕੇ ਤਾਰੋ ਉਹਨਾਂ ਦੇ ਘਰੋਂ ਚਲੀ ਜਾਂਦੀ ਹੈ। ਗਿੰਦਾ ਅਸਮਾਨ ਵੱਲ ਵੇਖਦਾ ਹੈ। ਟਾਵੇਂ-ਟਾਵੇਂ ਚਿੱਟੇ ਬੱਦਲ ਅਸਮਾਨ ਵਿੱਚ ਛਾ ਰਹੇ ਸਨ, ਪਰ ਸੁੱਖੇ ਦੇ ਚਿਹਰੇ 'ਤੇ ਉਦਾਸੀ ਛਾਈ ਹੋਈ ਆ। ਉਹ ਮਾਯੂਸ ਜਿਹਾ ਹੋਇਆ ਅਸਮਾਨ ਵੱਲ ਵੇਖ ਕੇ ਕਹਿੰਦਾ, "ਇਹ ਤਾਂ ਐਵੇਂ ਦੇ ਹੀ ਬੱਦਲ ਆ, ਇਹਨਾਂ ਨੇ ਕਾਹਦਾ ਵਰ੍ਹਨਾ, ਵਰ੍ਹਦੇ ਤਾਂ ਕਾਲੇ ਬੱਦਲ ਹੀ ਆ।" ਸਹਿਜ ਸੁਭਾਅ ਕਹੀਆਂ ਗੱਲਾਂ ਨੂੰ ਉਹਦਾ ਬਾਪੂ ਬੜੇ ਧਿਆਨ ਨਾਲ ਸੁਣਦਾ ਰਿਹਾ।
ਦੂਜੇ ਦਿਨ ਮਾਹਣਾ ਸਿਉਂ, ਸੁੱਖੇ, ਕਿੰਦੇ ਤੇ ਵੀਰੂ ਨੂੰ ਪਸ਼ੂਆਂ ਤੇ ਖੇਤਾਂ ਦੇ ਕੰਮ ਸਮਝਾ ਕੇ ਆਪਣੀ ਭੈਣ ਦੇ ਕੋਲ ਤੁਰ ਜਾਂਦਾ ਹੈ। ਭੈਣ ਨੇ ਆਪਣੇ ਦੂਰੋਂ ਆਉਂਦੇ ਭਰਾ ਵੱਲ ਵੇਖ ਕੇ ਲੰਬਾ ਹਉਕਾ ਲੈਂਦਿਆਂ ਕਿਹਾ, "ਨੀ ਮਾਂ ਸਦਕੇ, ਜੁੱਗ ਜੁੱਗ ਜੀਵੇ, ਵੇਖ ਮਾਂ ਜੀ ਮੇਰਾ ਵੀਰ ਆ ਰਿਹਾ।" ਨਾਲ ਹੀ ਭਰਾ ਨੂੰ ਦੇਰ ਬਾਅਦ ਆਉਣ ਦਾ ਉਲਾਂਭਾ ਦਿੰਦੀ ਆ, "ਵੇ ਵੀਰਾ, ਅੱਜ ਕਿਵੇਂ ਭੈਣ ਦਾ ਪਿੰਡ ਦਿਸ ਗਿਆ?" ਐਨੇ ਨੂੰ ਮਾਹਣਾ ਆਪਣੀ ਵੱਡੀ ਭੈਣ ਦੇ ਪੈਰੀਂ ਹੱਥ ਲਾਉਂਦਾ ਤੇ ਦੋਨੇ ਭੈਣ-ਭਰਾ ਗਲਵੱਕੜੀ ਪਾ ਕੇ ਮਿਲਦੇ ਨੇ। ਭਰਾ ਦੇ ਹੱਥੋਂ ਫੁੱਲਾਂ ਨਾਲ ਕੱਢਿਆ ਝੋਲਾ ਫੜ ਉਹਨੇ ਵਿਹੜੇ ਵਿੱਚ ਡਾਹੇ ਮੰਜੇ ਉੱਪਰ ਬੈਠਣ ਲਈ ਕਿਹਾ। ਹਾਂਜੀ ਦੋਸਤੋ, ਕਹਾਣੀ ਹਜੇ ਜਾਰੀ ਹੈ। ਕਹਾਣੀ ਕਈ ਭਾਗਾਂ ਵਿੱਚ ਪ੍ਰਸਾਰਿਤ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਚੈਨਲ ਦੇ ਨਾਲ ਜੁੜੇ ਰਹਿਣਾ। ਧੰਨ।